ਨਮਸਕਾਰ ਤੁਸੀਂ ਦੇਖ ਰਹੇ ਹੋ ਮਾਚੀਵਾੜਾ ਨਿਊਜ਼ ਹਲਕਾ ਸਮਰਾਲਾ ਦੇ ਵਿੱਚ ਤੀਜੀ ਘਟਨਾ ਤੇ ਪਹਿਲੀ ਮਾਚੀਵਾੜਾ ਦੇ ਵਿੱਚ ਉਹ ਚੱਲੀਆਂ ਸਲੂਨ ਵਾਲੇ ਤੇ ਗੋਲੀਆਂ ਅਤੇ ਫਿਰ ਇੱਕ ਵੱਡੀ ਖਿਡਾਰੀ ਦਾ ਕੀਤਾ ਕਤਲ ਤੇ ਫਿਰ ਹੁਣ ਟੋਲ ਪਲਾਜ਼ੇ ਦੇ ਮੈਨੇਜਰ ਨੂੰ ਕੀਤਾ ਅਜੋਖਮੀ ਤੇ ਹਲਕਾ ਸਮਰਾਲਾ ਦੇ ਵਿੱਚ ਗੋਲੀਆਂ ਚੱਲਣ ਦਾ سلسلہ ਲਗਾਤਾਰ ਜਾਰੀ ਹੈ ਨਹੀਂ ਘਟ ਰਿਹਾ ਵਾਰਦਾਤਾ ਤੇ ਅੱਜ ਦੁਪਹਿਰੇ ਕਰੀਬ 1.30 ਵਜੇ ਕੁਲਾਲ ਟੂਲ ਪਲਾਜ਼ੇ ਤੇ ਟੂਲ ਪਲਾਜ਼ੇ ਦੇ ਮੈਨੇਜਰ ਜਦਵਿੰਦਰ ਸਿੰਘ ਤੇ ਕਾਰ ਸਵਾਰ ਚਾਰ ਵਿਅਕਤੀਆਂ ਨੇ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ ਜਿਸ ਦੇ ਵਿੱਚ ਟੂਲ ਮੈਨੇਜਰ ਜ਼ਖਮੀ ਹੋ ਗਈ ਤੇ ਜਿਸ ਨੂੰ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਟੂਲ ਮੈਨੇਜਰ ਦੇ ਇੱਕ ਗੋਲੀ ਪੱਟ ਦੇ ਵਿੱਚ ਲੱਗੀ ਹੈ ਤੇ ਦੂਸਰੀ ਗੋਲੀ ਨਾਲ ਕਹਿ ਕੇ ਨਾ ਗਈ ਹੈ ਇਸੇ ਸਬੰਧੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲੀ ਹੈ ਤੇ ਸਮਰਾਲਾ ਪੁਲਿਸ ਦੇ ਡੀਐਸਪੀ ਤਲੋਚਨ ਸਿੰਘ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਈ ਤੇ ਸਮਰਾਰਾ ਪੁਲਿਸ ਦੇ ਡੀਐਸਪੀ ਤਲੋਚਨ ਸਿੰਘ ਨੇ ਦੱਸਿਆ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਤੇ ਜ਼ਖਮੀ ਟੂਲ ਅ ਮੈਨੇਜਰ ਜਦਵਿੰਦਰ ਸਿੰਘ ਟੂਲ ਪਲਾਜ਼ਾ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਅੱਗੇ ਢਲਾਵਾ ਕੋਲ ਟੂਲ ਪਲਾਜ਼ੇ ਤੇ ਲੱਗੇ ਹੋਏ ਸਨ ਤੇ ਉਸ ਟੂਲ ਤੇ ਜ਼ਖਮੀ ਦੀ ਕਿਸੇ ਅਨਿਛੱਤਰ ਸਿਗਨਲ ਪ੍ਰਾਈ ਰੰਜਸ ਦਾ ਮਾਮਲਾ ਚੱਲ ਰਿਹਾ ਸੀ ਤੇ ਉਸ ਰੰਜਸ ਤੇ ਚਲਦੇ ਆਜ ਕਾਰ ਸਵਾਰ ਚਾਰ ਵਿਅਕਤੀਆਂ ਨੇ ਕੁਹਾਲ ਟੋਲ ਪਲਾਜ਼ਾ ਤੇ ਆ ਕੇ ਟੋਲ ਜੋ ਬਾਹਰ ਬੈਠੇ ਮੈਨੇਜਰ ਅਜਤਵਿੰਦਰ ਸਿੰਘ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਜਲਦੀ ਇਸ ਗੱਥੀ ਨੂੰ ਸੁਲਝਾਲਿਆ ਜਾਵੇਗਾ ਪੱਤਰਕਾਰ ਡਾਕਟਰ ਜਤਿੰਦਰ ਚੜੋਦੀ ਦੀ ਖਾਸ ਰਿਪੋਰਟ ਮਰੀਜ਼ ਦਾ ਨਾਮ ਹੈਗਾ ਯਾਦ ਮੇਰਾ ਡਾਕਟਰ ਹਮੇਸ਼ ਡਾਕਟਰ ਸਾਹਿਬ ਕੀ ਕਰਨਾ ਹੈ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਦਾ ਬਣਾਉ ਦਾ ਕਹਿ ਰਹੇ ਹੈਗੇ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲ ਪਲਾਜ਼ਾ ਤੇ ਨਾਲ ਐਂਬੂਲੈਂਸ ਚਾਹੀ ਹੈਗੇ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦੇਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਆ। ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਆ। ਕੋਈ ਤਲਵਾਰਾਂ ਨਾਲ ਵੀ ਘੱਟ ਦੇ ਇਨਸ਼ਾਅ ਨਹੀਂ ਨਹੀਂ ਐਦਾਂ ਕੁਝ ਨਹੀਂ ਹੈਗਾ। ਮੋਰ ਇੰਜਰੀ ਵਗੈਰਾ ਕੋਈ ਨਹੀਂ। ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਮੋਟੀਆਂ ਰਗੜਾ ਹੈਗੀਆਂ। ਕਿੰਨੀ ਕੁ ਉਮਰ ਪੀਸ਼ਾਂ ਦੀ? ਪੇਸ਼ੈਂਟ ਦੀ 45-46 ਸਾਲ ਦੀ ਉਮਰ। ਠੀਕ ਹੈ ਉਹ ਸਟੇਬਲ ਹੈ। ਪੇਸ਼ੈਂਟ ਠੀਕ ਹੈ ਸਟੇਬਲ ਹੈ ਕਰਨ। ਉਹਨੂੰ ਉਰੀ ਰੋਗਾ ਰੈਕੋਰਡ। ਪੇਸ਼ੈਂਟ ਐਫਰੂਗਾ। ਠੀਕ। ਵੱਡੇ ਸਰਕਾਰੀ ਹਸਪਤਾਲ ਦੇ ਵਿੱਚ। ਠੀਕ ਹੈ। ਤਰੀਕ ਕਲਾਲ ਟੋਲ ਪਲਾਜ਼ਾ ਤੇ ਗੋਲੀ ਚੱਲੀ ਹੈ ਤੇ ਮੈਨੇਜਰ ਤੇ ਕਿਹਨੇ ਗੋਲੀ ਲੱਗੀ ਹੈ ਕੀ ਮਾਮਾ ਇਹ ਨਹੀਂ ਯਾਦਵੰਦ ਨਾਂ ਦਾ ਮੈਨੇਜਰ ਹੈ ਕਲਾਲ ਟੋਲ ਪਲਾਜ਼ਾ ਤੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਅਮਰਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ ਇਹਨਾਂ ਦੀ ਕੋ ਦੁਸ਼ਮਣੀ ਹੈ ਨਿਸ਼ਤਰ ਸਿੰਘ ਉਹ ਵਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਜਿਹੜੀ ਜੜੀ ਚੱਲਦੀ ਸੀ ਇਹਨਾਂ ਦੇ ਦੱਸਣ ਉਹ ਵੀ ਨਿਸ਼ਤਰ ਸਿੰਘ ਦੇ ਨਾਲ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰਦੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੌਲਿਆਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਦੀ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕ ਟਾਈਮ ਹੋਇਆ ਨੂੰ ਟੂਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਖਾ ਪੰਜ ਛੇ ਮਹੀਨੇ ਤੋਂ ਆਏ ਪਹਿਲਾਂ ਢਿਲਮਾਲੇ ਪਾਸੇ ਸੀ ਉਹ 69 ਸਿੰਘ ਨਾਲ ਉੱਥੋਂ ਦੇ ਨਾ ਕੋਈ ਰੰਜੇਸ਼ ਭਾਜੀ ਪੁਰਾਣੀ ਕੋ ਦੱਸੀ ਆ ਕਨੈਸ਼ਾਤ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੀ ਨਿਸ਼ਾਤਰ ਸਿੰਘ ਇਹਨਾਂ ਦੇ ਦੱਸਣ ਉਹਨਾਂ ਨਿਸ਼ਾਤਰ ਸਿੰਘ ਸੀ ਦੇ ਨਾਲ ਉਹਨਾਂ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਹੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਨਹੀਂ ਨਹੀਂ ਇਹੋ ਜਿਹਾ ਗੱਲ ਹੈ